ਤਿੰਨ ਦਰਿਆਵਾਂ ਦੀ ਧਰਤੀ ਤੇ ਹੜ੍ਹਾਂ ਦੇ ਮਾਰ ਵਾਲੇ ਸੂਬੇ ਪੰਜਾਬ ਕੋਲ ਸਿਰਫ 257 ਸਰਕਾਰੀ ਕਿਸ਼ਤੀਆਂ ਨੇ। ਜਿਹੜਾ ਸੂਬਾ ਥੋੜ੍ਹੇ ਸਮੇਂ ਬਾਅਦ ਕਿਤੇ ਨਾ ਕਿਤੇ ਹੜ੍ਹ ਦੀ ਮਾਰ ਹੇਠ ਆ ਜਾਂਦਾ। ਇਸ ਵਾਰ ਜ਼ਰੂਰ ਵੱਡੇ ਹੜ੍ਹ ਹੈ, ਪਰ ਕਿਤੇ ਨਾ ਕਿਤੇ ਜਿਵੇਂ 2023 ਦੇ ਵਿੱਚ ਵੀ ਹੜ੍ਹਾਂ ਦੀ ਮਾਰ ਹੇਠ ਆਇਆ। ਉਹ ਸੂਬੇ ਕੋਲ ਆਪਣੀਆਂ ਸਰਕਾਰੀ ਕਿਸ਼ਤੀਆਂ ਸਿਰਫ 257 ਨੇ ਤੇ ਸਰਕਾਰੀ ਕਿਸ਼ਤੀਆਂ 257 ਦੇ ਵਿੱਚੋਂ ਸਿਰਫ 114 ਕਿਸ਼ਤੀਆਂ ਦੇ ਇੰਜਨ ਨੇ। 114 ਇੰਜਨ ਨੇ ਸਿਰਫ 257 ਕਿਸ਼ਤੀਆਂ ਚੋਂ ਵੀ 114 ਇੰਜਨ ਨੇ। ਤੇ ਜਿਹੜੀਆਂ ਉਹ ਕਿਸ਼ਤੀਆਂ ਵੀ ਹੁਣ ਜਦੋਂ ਹੜ੍ਹ ਆਇਆ ਹੋਇਆ ਤਾਂ ਉਹ ਕਿਸ਼ਤੀਆਂ ਵਰਤੀਆਂ ਕਿਸ ਲਈ ਜਾਂਦੀਆਂ? ਪੰਜਾਬ ਸਰਕਾਰ ਦੇ ਅਫਸਰਾਂ ਲਈ, ਪੰਜਾਬ ਸਰਕਾਰ ਦੇ ਐਮਐਲਏਆਂ ਲਈ, ਪੰਜਾਬ ਸਰਕਾਰ ਦੇ ਮੰਤਰੀਆਂ ਲਈ, ਸਿਰਫ ਫੋਟੋਆਂ ਖਿਚਾਉਣ ਲਈ ਕਿ ਅੰਦਰ ਜਾਂਦੇ ਨੇ ਤੇ ਫੋਟੋਆਂ ਖਿਚਵਾ ਕੇ ਬਾਹਰ ਆ ਜਾਂਦੇ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਸਮਾਜ ਸੇਵੀ ਸੰਸਥਾਵਾਂ ਕਹਿ ਰਹੀਆਂ ਨੇ ਕਿ ਜਦੋਂ ਵੀ ਕੋਈ ਲੀਡਰ ਆਉਂਦਾ ਤਾਂ ਉਹ ਸਰਕਾਰੀ ਬੋਟ ਦੇ ਵਿੱਚ ਚੜ੍ਹ ਜਾਂਦਾ ਤੇ ਉਸ ਤੋਂ ਬਾਅਦ ਉਹ ਕੰਮ ਦੇ ਵਿੱਚ ਵਿਘਨ ਹੀ ਪਾਉਂਦਾ, ਉਹ ਆਪਣੀ PR ਜ਼ਰੂਰ ਚਮਕਾ ਜਾਂਦਾ। ਉਸ ਤੋਂ ਅੱਗੇ 23 ਜ਼ਿਲ੍ਹੇ ਨੇ ਤੇ ਸਿਰਫ 257 ਕਿਸ਼ਤੀਆਂ ਤੇ 114 ਇੰਜਨ। ਉਸ ਤੋਂ ਅੱਗੇ ਜਿਹੜੀ ਗੱਲ, ਜੇ ਜ਼ਿਲ੍ਹੇ ਵਾਈਜ਼ ਗੱਲ ਕਰਨੀ ਹੋਵੇ, ਆਪਾਂ ਸਿਰਫ ਜ਼ਿਲ੍ਹੇ ਵਾਈਜ਼ ਗੱਲ ਕਰਨੀ ਹੋਵੇ ਕਿ ਕਿਹੜੇ ਜ਼ਿਲ੍ਹੇ ਕੋਲ ਕਿੰਨੀਆਂ ਮੋਟਰ ਬੋਟਸ ਨੇ, ਕਿਹੜੇ ਜ਼ਿਲ੍ਹੇ ਕੋਲ ਕਿੰਨੀਆਂ ਕਿਸ਼ਤੀਆਂ ਨੇ, ਕਿੰਨੇ ਇੰਜਨ ਨੇ, ਤਾਂ ਸਭ ਤੋਂ ਪਹਿਲਾਂ ਦੱਸ ਦਈਏ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਸਾਹਿਬ ਕੋਲੇ ਸਿਰਫ 4 ਕਿਸ਼ਤੀਆਂ ਨੇ ਤੇ 2 ਇੰਜਨ ਨੇ। ਫਾਜ਼ਿਲਕਾ ਕੋਲ 32 ਕਿਸ਼ਤੀਆਂ ਨੇ ਤੇ 2 ਇੰਜਨ ਨੇ। ਗੁਰਦਾਸਪੁਰ ਕੋਲ 7 ਕਿਸ਼ਤੀਆਂ ਨੇ ਤੇ 4 ਇੰਜਨ ਨੇ। ਕਪੂਰਥਲਾ ਕੋਲ 7 ਕਿਸ਼ਤੀਆਂ ਨੇ ਤੇ ਇੱਕ ਵੀ ਇੰਜਨ ਨਹੀਂ ਹੈ। ਪਠਾਨਕੋਟ ਕੋਲ 4 ਕਿਸ਼ਤੀਆਂ ਨੇ ਤੇ ਸਿਰਫ 2 ਇੰਜਨ ਨੇ। ਨਵਾਂ ਸ਼ਹਿਰ ਕੋਲੇ 12 ਕਿਸ਼ਤੀਆਂ ਨੇ ਤੇ 3 ਇੰਜਨ ਨੇ। ਹੁਸ਼ਿਆਰਪੁਰ ਕੋਲ 11 ਕਿਸ਼ਤੀਆਂ ਨੇ ਤੇ 5 ਇੰਜਨ ਨੇ। ਬਾਰਡਰ ਡਿਸਟ੍ਰਿਕਟ ਤਰਨਤਾਰਨ ਕੋਲੇ ਇੱਕ ਕਿਸ਼ਤੀ ਹੈ ਸਿਰਫ ਤੇ 3 ਇੰਜਨ ਹੈ। ਹੁਣ ਇਹ ਨਹੀਂ ਪਤਾ ਉਹ ਕਾਹਦੇ ਵਾਸਤੇ ਰੱਖਿਆ। ਫਿਰੋਜ਼ਪੁਰ ਕੋਲੇ 30 ਕਿਸ਼ਤੀਆਂ ਨੇ, 19 ਇੰਜਨ ਨੇ ਤੇ ਉਸ ਤੋਂ ਅੱਗੇ ਜਲੰਧਰ ਕੋਲੇ 10 ਕਿਸ਼ਤੀਆਂ ਨੇ ਤੇ 3 ਇੰਜਨ ਨੇ। ਤੇ ਦੂਜੇ ਪਾਸੇ ਮਾਨਸਾ, ਜਿਹੜਾ ਕਿ ਜਿੱਧਰ ਘੱਗਰ ਜ਼ਰੂਰ ਮਾਰ ਕਰਦੀ ਹੈ ਪਰ ਬਹੁਤ ਘੱਟ ਹੁੰਦਾ ਹੈ, ਉੱਥੇ 27 ਕਿਸ਼ਤੀਆਂ ਨੇ ਤੇ 19 ਇੰਜਨ ਨੇ। ਪਟਿਆਲਾ ਕੋਲ 52 ਕਿਸ਼ਤੀਆਂ ਨੇ ਤੇ 32 ਇੰਜਨ ਨੇ। ਸੰਗਰੂਰ ਕੋਲ 12 ਕਿਸ਼ਤੀਆਂ ਨੇ ਤੇ 3 ਇੰਜਨ ਨੇ। ਮੋਹਾਲੀ ਕੋਲ 6 ਕਿਸ਼ਤੀਆਂ ਨੇ ਤੇ ਇੱਕ ਵੀ ਇੰਜਨ ਨਹੀਂ। ਸ਼੍ਰੀ ਮੁਕਤਸਰ ਸਾਹਿਬ ਕੋਲੇ 4 ਕਿਸ਼ਤੀਆਂ ਨੇ, ਇੰਜਨ ਕੋਈ ਨਹੀਂ। ਲੁਧਿਆਣਾ ਕੋਲ 12 ਕਿਸ਼ਤੀਆਂ ਨੇ, 4 ਇੰਜਨ ਨੇ। ਮਲੇਰਕੋਟਲਾ ਕੋਲੇ ਕੋਈ ਕਿਸ਼ਤੀ ਨਹੀਂ ਹੈ। ਹੁਣ ਇੱਥੇ ਇੱਕ ਗੱਲ ਦੱਸ ਦਈਏ ਕਿ ਜਿਹੜੇ ਸਮਾਜ ਸੇਵੀ ਸੰਸਥਾਵਾਂ ਉਹ ਇਹ ਗੱਲ ਕਹਿ ਰਹੀਆਂ ਕਿ ਜਿਹੜੇ ਮੰਤਰੀ ਐਮਐਲਏ ਨੇ ਉਹਨਾਂ ਦੀ ਫੋਟੋ ਸੈਸ਼ਨ ਵਾਸਤੇ ਕਿਸ਼ਤੀਆਂ ਵਰਤੀਆਂ ਜਾ ਰਹੀਆਂ ਨੇ। ਅਸਲ ਦੇ ਵਿੱਚ ਇਹ ਕਿਸ਼ਤੀਆਂ ਜਿਹੜੀ ਜਨਤਾ ਦੇ ਕੰਮ ਬਹੁਤ ਘੱਟ ਆਉਂਦੀਆਂ, ਰਾਸ਼ਨ ਵੰਡਣ ਵਾਲਿਆਂ ਦੇ ਕੰਮ ਘੱਟ ਆਉਂਦੀਆਂ। ਦੂਜੇ ਪਾਸੇ ਜਿਹੜੇ ਸੈਲੀਬ੍ਰਿਟੀ ਨੇ, ਜਿਹੜੇ ਸਾਡੇ ਗਾਇਕ ਨੇ, ਕਲਾਕਾਰ ਨੇ, ਅਦਾਕਾਰ ਨੇ, ਉਹ ਜਿਵੇਂ ਕਰਨ ਔਜਲਾ ਹੋ ਗਿਆ, ਬੰਟੀ ਬੈਂਸ ਹੋ ਗਿਆ ਜਾਂ ਕਪਿਲ ਸ਼ਰਮਾ, ਇਹ ਜਿਹੜੇ ਲੋਕ ਆ ਜਿਹੜੇ ਉਹ ਜ਼ਰੂਰ ਜਿਹੜੀ ਹੈ ਉਹ ਸੇਵਾਵਾਂ ਦੇ ਰਹੇ ਨੇ। ਇੱਕ ਰਤਨ ਢਿੱਲੋਂ ਨਾਮ ਦੇ ਬੰਦੇ ਨੇ, ਉਹਨਾਂ ਨੇ ਵੀ ਕਿਸ਼ਤੀਆਂ ਦਿੱਤੀਆਂ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੰਨੀ ਸਥਿਤੀ ਮਾੜੀ ਹੈ ਪਰ ਉਸ ਤੋਂ ਅੱਗੇ ਕਿਸ਼ਤੀਆਂ ਨਾ ਹੋਣ ਕਰਕੇ ਲੋਕਾਂ ਤੱਕ ਰਾਸ਼ਨ ਪਹੁੰਚਾਉਣਾ, ਇਹ ਸਭ ਕਾਸੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਦਿੱਕਤਾਂ ਆਉਂਦੀਆਂ ਨੇ। ਪਰ ਸਰਕਾਰ ਦੀ ਜੇ ਗੱਲ ਕਹਿ ਲਈਏ ਕਿ ਉਹ ਕਿਸ ਪਾਸੇ ਨੂੰ ਜਾ ਰਹੀ ਹੈ ਕਿ ਹਾਲੇ ਤੱਕ ਕਿਸ਼ਤੀਆਂ ਦਾ ਪ੍ਰਬੰਧ ਵੀ ਨਹੀਂ ਕੀਤਾ। ਉਸ ਤੋਂ ਅੱਗੇ ਦੱਸ ਦਈਏ ਕਿ ਐਮਐਲਏ, ਇੱਕ ਪੰਜਾਬੀ ਗਾਇਕ ਨੇ ਇਹ ਗੱਲ ਦੱਸੀ ਹੈ। ਇਹ ਸਾਰੀ ਜਿਹੜੀ ਖਬਰ ਹੈ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ ਤੇ ਬਹੁਤ ਹੀ ਜਿਹੜੇ ਕਾਬਲ ਪੱਤਰਕਾਰ ਨੇ ਦਿਵਿਆ ਗੋਇਲ, ਜਿਹੜੇ ਬੜੇ ਤੱਥਾਂ ਸਹਿਤ ਗੱਲ ਲੈ ਕੇ ਆਉਂਦੇ ਨੇ, ਉਹਨਾਂ ਦੀ ਇਹ ਖਬਰ ਹੈ। ਉਹਨਾਂ ਨੇ ਸਰਕਾਰੀ ਡਾਟਿਆਂ ਦੇ ਬਿਹਾਫ ਤੇ ਗੱਲ ਕੀਤੀ ਹੈ। ਉਹ ਕਹਿੰਦੇ ਕਿ ਇੱਕ ਜਸਵੀਰ ਦੱਸੀ ਦੱਸ ਰਹੇ ਨੇ ਕਿ ਇੱਕ ਜਗ੍ਹਾ ਦੇ ਉੱਤੇ ਸਰਕਾਰੀ ਕਿਸ਼ਤੀ ਸੀ ਤਾਂ ਐਮਐਲਏ ਕਹਿੰਦਾ ਕਿ ਜਦੋਂ ਤੱਕ ਮੈਂ ਨਾ ਆਇਆ ਤਾਂ ਉਹ ਕਿਸ਼ਤੀ ਨਾ ਚਲਾਈ ਜਾਵੇ। ਇਹ ਹਾਲਾਤ ਨੇ। ਮਤਲਬ ਜਿਹੜੇ ਸੂਬੇ ਦੇ ਵਿੱਚ ਪਤਾ ਹੈ ਕਿ ਹੜ੍ਹ ਆ ਸਕਦੇ ਨੇ, ਕਿਸੇ ਤਰੀਕੇ ਦੀ ਵੀ ਸਿਚੁਏਸ਼ਨ ਬਣ ਸਕਦੀ ਹੈ, ਉਹ ਸਿਚੁਏਸ਼ਨ ਨਾਲ ਨਜਿੱਠਣ ਦੇ ਲਈ, ਨਵੀਆਂ ਕਿਸ਼ਤੀਆਂ ਖਰੀਦਣ ਲਈ ਅਜਿਹਾ ਕੋਈ ਪ੍ਰਬੰਧ ਨਹੀਂ ਹੈ। ਜੇ ਸਮਾਜ ਸੇਵੀ ਸੰਸਥਾਵਾਂ ਨਾ ਹੋਣ, ਜੇ ਸਾਡੇ ਪੰਜਾਬ ਦੀਆਂ ਚੈਰੀਟੇਬਲ ਸੰਸਥਾਵਾਂ, ਗਾਇਕ ਜਾਂ ਜਿਹੜੇ ਲੋਕ ਪੰਜਾਬ ਨੂੰ ਪਿਆਰ ਕਰਦੇ ਉਹ ਨਾ ਹੋਣ, ਤਾਂ ਬਹੁਤੇ ਲੋਕਾਂ ਤੱਕ ਸਮਾਨ ਨਾ ਪਹੁੰਚੇ। ਉਸ ਤੋਂ ਅੱਗੇ ਕਿ ਜੇ ਜਿਹੜੀਆਂ ਬਾਕੀ ਕਿਸ਼ਤੀਆਂ ਐਨਡੀਆਰਐਫ ਦੀਆਂ ਨੇ, ਫੌਜ ਦੀਆਂ ਨੇ, ਉਹ ਕਿਸ਼ਤੀਆਂ ਜ਼ਰੂਰ ਜਿਹੜੀਆਂ ਉਹ ਨਾਲ ਕੰਮ ਕਰ ਰਹੀਆਂ ਨੇ ਜਾਂ ਸਮਾਜ ਸੇਵੀ ਸੰਸਥਾ ਦੀਆਂ ਨੇ। ਸਰਕਾਰ ਦੀਆਂ ਕਿਸ਼ਤੀਆਂ ਦਾ ਬਹੁਤ ਬੁਰਾ ਹਾਲ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਕਿਸ਼ਤੀਆਂ ਤਾਂ ਨਹੀਂ ਦਿੱਤੀਆਂ, ਪਰ ਇਹ ਕਿਹਾ ਗਿਆ ਸੀ ਕਿ ਅਸੀਂ ਆਪਣਾ ਹੈਲੀਕਾਪਟਰ ਛੱਡ ਚੱਲੇ ਹਾਂ, ਤੇ ਉਹ ਹੈਲੀਕਾਪਟਰ ਵੀ ਜ਼ਿਆਦਾਤਰ ਉਹਨਾਂ ਦੇ ਹਲਕਾ ਇੰਚਾਰਜ ਤੇ ਐਮਐਲਏਆਂ ਦੇ ਫੋਟੋ ਸੈਸ਼ਨ ਦੇ ਕੰਮ ਹੀ ਆਇਆ ਕਿ ਉਹ ਵਿੱਚ ਬੈਠ ਕੇ ਇੱਕ ਰੀਲ ਪਾ ਆਉਂਦੇ ਸੀਗੇ, ਉਹ ਇਸ ਕੰਮ ਆਇਆ। ਤੇ ਦੂਜੇ ਪਾਸੇ ਪੰਜਾਬ ਦੇ ਤਿੰਨ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ, ਹਰਭਜਨ ਸਿੰਘ ਈਟੀਓ ਤੇ ਬਰਿੰਦਰ ਗੋਇਲ, ਉਹ ਜਦੋਂ ਇੱਕ ਕਿਸ਼ਤੀ ਦੇ ਵਿੱਚ ਜਾ ਰਹੇ ਸੀ ਤਾਂ ਫੀਲ ਲੈ ਰਹੇ ਸੀ ਕਿ ਲਗਜ਼ਰੀ ਕਰੂਜ਼ ਟ੍ਰਿਪ ਦੀ, ਕਿ ਜਦੋਂ ਅਸੀਂ ਸਵੀਡਨ ਤੇ ਗੋਆ ਗਏ ਸੀ ਤਾਂ ਉੱਥੇ ਵੀ ਅਜਿਹਾ ਕੋਈ ਸੀ। ਇੱਕ ਪਾਸੇ ਹੜ੍ਹ ਆਇਆ, ਇੱਕ ਪਾਸੇ ਫੀਲਿੰਗਾਂ ਸਮੁੰਦਰਾਂ ਦੀਆਂ ਲੈ ਰਹੇ ਸੀ। ਤਾਂ ਇਹ ਸਥਿਤੀ ਹੈ ਪੰਜਾਬ ਦੇ ਵਿੱਚ ਸਰਕਾਰੀ ਕਿਸ਼ਤੀਆਂ ਦੀ ਕਿ ਪੰਜਾਬ ਸਰਕਾਰ ਕੋਲ 257 ਕਿਸ਼ਤੀਆਂ ਤੇ 114 ਦੇ ਕਰੀਬ ਹੀ ਇੰਜਨ ਨੇ। ਇਹ ਹਾਲਾਤ ਨੇ। ਜਿਹੜੇ ਜ਼ਿਲ੍ਹੇ ਸਭ ਤੋਂ ਵੱਧ ਹੜ੍ਹ ਦੀ ਮਾਰ ਦੇ ਵਿੱਚ ਨੇ, ਉਹਨਾਂ ਕੋਲ ਸਭ ਤੋਂ ਘੱਟ ਕਿਸ਼ਤੀਆਂ ਨੇ। ਫਿਰ ਜਿਹੜੀਆਂ ਕਿਸ਼ਤੀਆਂ ਬਿਨਾਂ ਇੰਜਨ ਤੋਂ ਨੇ, ਉਹ ਹੜ੍ਹਾਂ ਵਿੱਚ ਚਲਾਉਣੀਆਂ ਅਸੰਭਵ ਹੀ ਹੋ ਜਾਂਦੀਆਂ, ਕਿਉਂਕਿ ਚੱਪੂ ਕੌਣ ਚਲਾਵੇ, ਪਾਣੀ ਕਈ ਜਗ੍ਹਾ ਬਹੁਤ ਜ਼ਿਆਦਾ ਹੁੰਦਾ, ਕਈ ਜਗ੍ਹਾ ਬਹੁਤ ਥੋੜ੍ਹਾ ਹੁੰਦਾ। ਸੋ ਇਸ ਕਰਕੇ ਬਹੁਤ ਜ਼ਿਆਦਾ ਫਿਜ਼ੀਕਲ ਵਰਕ ਲੱਗਦਾ। ਚਾਰ ਬੰਦੇ ਕਿਸ਼ਤੀ ਚਲਾਉਣਗੇ ਤੇ ਫਿਰ ਉਹ ਸਮਾਨ ਲੈ ਕੇ ਜਾਣਗੇ ਤੇ ਕਿਹੜੇ ਨੂੰ ਲੈ ਕੇ ਆਉਣਗੇ ਤੇ ਕਿਹਨੂੰ ਛੱਡ ਕੇ ਆਉਣਗੇ। ਸੋ ਇਹ ਚੀਜ਼ ਦੀ ਸਥਿਤੀ ਇੱਥੋਂ ਤੱਕ ਬਣੀ ਹੈ। ਇਹ ਦੱਸਣ ਦਾ ਮਕਸਦ ਇੰਨਾ ਹੀ ਹੈ ਕਿ ਸਰਕਾਰੀ ਪ੍ਰਬੰਧ ਕਿਸ ਤਰੀਕੇ ਦੇ ਸਾਡੇ ਹੜ੍ਹਾਂ ਨਾਲ ਨਜਿੱਠਣ ਦੇ ਲਈ। ਤਿੰਨ ਦਰਿਆਵਾਂ ਦੀ ਧਰਤੀ ਤੇ ਹੜ੍ਹਾਂ ਦੇ ਮਾਰ ਵਾਲੇ ਸੂਬੇ ਪੰਜਾਬ ਕੋਲ ਸਿਰਫ 257 ਸਰਕਾਰੀ ਕਿਸ਼ਤੀਆਂ ਨੇ, ਜਿਹੜਾ ਸੂਬਾ ਥੋੜ੍ਹੇ ਸਮੇਂ ਬਾਅਦ ਕਿਤੇ ਨਾ ਕਿਤੇ ਹੜ੍ਹ ਦੀ ਮਾਰ ਹੇਠ ਆ ਜਾਂਦਾ। ਇਸ ਵਾਰ ਜ਼ਰੂਰ ਵੱਡੇ ਹੜ੍ਹ ਹੈ, ਪਰ ਕਿਤੇ ਨਾ ਕਿਤੇ ਜਿਵੇਂ 2023 ਦੇ ਵਿੱਚ ਵੀ ਹੜ੍ਹਾਂ ਦੀ ਮਾਰ ਹੇਠ ਆਇਆ, ਉਹ ਸੂਬੇ ਕੋਲ ਆਪਣੀਆਂ ਸਰਕਾਰੀ ਕਿਸ਼ਤੀਆਂ ਸਿਰਫ 257 ਨੇ ਤੇ ਸਰਕਾਰੀ ਕਿਸ਼ਤੀਆਂ 257 ਦੇ ਵਿੱਚੋਂ ਸਿਰਫ 114 ਕਿਸ਼ਤੀਆਂ ਦੇ ਇੰਜਨ ਨੇ। 114 ਇੰਜਨ ਨੇ ਸਿਰਫ, 257 ਕਿਸ਼ਤੀਆਂ ਚੋਂ ਵੀ 114 ਇੰਜਨ ਨੇ। ਤੇ ਜਿਹੜੀਆਂ ਉਹ ਕਿਸ਼ਤੀਆਂ ਵੀ ਹੁਣ ਜਦੋਂ ਹੜ੍ਹ ਆਇਆ ਹੋਇਆ ਤਾਂ ਉਹ ਕਿਸ਼ਤੀਆਂ ਵਰਤੀਆਂ ਕਿਸ ਲਈ ਜਾਂਦੀਆਂ?
ਪੰਜਾਬ ਸਰਕਾਰ ਦੇ ਅਫਸਰਾਂ ਲਈ, ਪੰਜਾਬ ਸਰਕਾਰ ਦੇ ਐਮਐਲਏਆਂ ਲਈ, ਪੰਜਾਬ ਸਰਕਾਰ ਦੇ ਮੰਤਰੀਆਂ ਲਈ ਸਿਰਫ ਫੋਟੋਆਂ ਖਿਚਾਉਣ ਲਈ ਕਿ ਅੰਦਰ ਜਾਂਦੇ ਨੇ ਤੇ ਫੋਟੋਆਂ ਖਿਚਵਾ ਕੇ ਬਾਹਰ ਆ ਜਾਂਦੇ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਸਮਾਜ ਸੇਵੀ ਸੰਸਥਾਵਾਂ ਕਹਿ ਰਹੀਆਂ ਨੇ ਕਿ ਜਦੋਂ ਵੀ ਕੋਈ ਲੀਡਰ ਆਉਂਦਾ ਤਾਂ ਉਹ ਸਰਕਾਰੀ ਬੋਟ ਦੇ ਵਿੱਚ ਚੜ੍ਹ ਜਾਂਦਾ ਤੇ ਉਸ ਤੋਂ ਬਾਅਦ ਉਹ ਕੰਮ ਦੇ ਵਿੱਚ ਵਿਘਨ ਹੀ ਪਾਉਂਦਾ, ਉਹ ਆਪਣੀ PR ਜ਼ਰੂਰ ਚਮਕਾ ਜਾਂਦਾ। ਉਸ ਤੋਂ ਅੱਗੇ 23 ਜ਼ਿਲ੍ਹੇ ਨੇ ਤੇ ਸਿਰਫ 257 ਕਿਸ਼ਤੀਆਂ ਤੇ 114 ਇੰਜਨ। ਉਸ ਤੋਂ ਅੱਗੇ ਜਿਹੜੀ ਗੱਲ, ਜੇ ਜ਼ਿਲ੍ਹੇ ਵਾਈਜ਼ ਗੱਲ ਕਰਨੀ ਹੋਵੇ, ਆਪਾਂ ਸਿਰਫ ਜ਼ਿਲ੍ਹੇ ਵਾਈਜ਼ ਗੱਲ ਕਰਨੀ ਹੋਵੇ ਕਿ ਕਿਹੜੇ ਜ਼ਿਲ੍ਹੇ ਕੋਲ ਕਿੰਨੀਆਂ ਮੋਟਰ ਬੋਟਸ ਨੇ, ਕਿਹੜੇ ਜ਼ਿਲ੍ਹੇ ਕੋਲ ਕਿੰਨੀਆਂ ਕਿਸ਼ਤੀਆਂ ਨੇ, ਕਿੰਨੇ ਇੰਜਨ ਨੇ, ਤਾਂ ਸਭ ਤੋਂ ਪਹਿਲਾਂ ਦੱਸ ਦਈਏ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਕੋਲੇ ਸਿਰਫ 4 ਕਿਸ਼ਤੀਆਂ ਨੇ ਤੇ 2 ਇੰਜਨ ਨੇ। ਫਾਜ਼ਿਲਕਾ ਕੋਲ 32 ਕਿਸ਼ਤੀਆਂ ਨੇ ਤੇ 2 ਇੰਜਨ ਨੇ। ਗੁਰਦਾਸਪੁਰ ਕੋਲ 7 ਕਿਸ਼ਤੀਆਂ ਨੇ ਤੇ 4 ਇੰਜਨ ਨੇ। ਕਪੂਰਥਲਾ ਕੋਲ 7 ਕਿਸ਼ਤੀਆਂ ਨੇ ਤੇ ਇੱਕ ਵੀ ਇੰਜਨ ਨਹੀਂ ਹੈ। ਪਠਾਨਕੋਟ ਕੋਲ 4 ਕਿਸ਼ਤੀਆਂ ਨੇ ਤੇ ਸਿਰਫ 2 ਇੰਜਨ ਨੇ। ਨਵਾਂ ਸ਼ਹਿਰ ਕੋਲੇ 12 ਕਿਸ਼ਤੀਆਂ ਨੇ ਤੇ 3 ਇੰਜਨ ਨੇ। ਹੁਸ਼ਿਆਰਪੁਰ ਕੋਲ 11 ਕਿਸ਼ਤੀਆਂ ਨੇ ਤੇ 5 ਇੰਜਨ ਨੇ। ਬਾਰਡਰ ਡਿਸਟ੍ਰਿਕਟ ਤਰਨਤਾਰਨ ਕੋਲੇ ਇੱਕ ਕਿਸ਼ਤੀ ਹੈ ਸਿਰਫ ਤੇ 3 ਇੰਜਨ ਹੈ। ਹੁਣ ਇਹ ਨਹੀਂ ਪਤਾ ਉਹ ਕਾਹਦੇ ਵਾਸਤੇ ਰੱਖਿਆ। ਫਿਰੋਜ਼ਪੁਰ ਕੋਲੇ 30 ਕਿਸ਼ਤੀਆਂ ਨੇ, 19 ਇੰਜਨ ਨੇ ਤੇ ਉਸ ਤੋਂ ਅੱਗੇ ਜਲੰਧਰ ਕੋਲੇ 10 ਕਿਸ਼ਤੀਆਂ ਨੇ ਤੇ 3 ਇੰਜਨ ਨੇ। ਤੇ ਦੂਜੇ ਪਾਸੇ ਮਾਨਸਾ, ਜਿਹੜਾ ਕਿ ਜਿੱਧਰ ਘੱਗਰ ਜ਼ਰੂਰ ਮਾਰ ਕਰਦੀ ਹੈ ਪਰ ਬਹੁਤ ਘੱਟ ਹੁੰਦਾ ਹੈ, ਉੱਥੇ 27 ਕਿਸ਼ਤੀਆਂ ਨੇ ਤੇ 19 ਇੰਜਨ ਨੇ। ਪਟਿਆਲਾ ਕੋਲ 52 ਕਿਸ਼ਤੀਆਂ ਨੇ ਤੇ 32 ਇੰਜਨ ਨੇ। ਸੰਗਰੂਰ ਕੋਲ 12 ਕਿਸ਼ਤੀਆਂ ਨੇ ਤੇ 3 ਇੰਜਨ ਨੇ। ਮੋਹਾਲੀ ਕੋਲ 6 ਕਿਸ਼ਤੀਆਂ ਨੇ ਤੇ ਇੱਕ ਵੀ ਇੰਜਨ ਨਹੀਂ। ਸ਼੍ਰੀ ਮੁਕਤਸਰ ਸਾਹਿਬ ਕੋਲੇ 4 ਕਿਸ਼ਤੀਆਂ ਨੇ, ਇੰਜਨ ਕੋਈ ਨਹੀਂ। ਲੁਧਿਆਣਾ ਕੋਲ 12 ਕਿਸ਼ਤੀਆਂ ਨੇ, 4 ਇੰਜਨ ਨੇ। ਮਲੇਰਕੋਟਲਾ ਕੋਲੇ ਕੋਈ ਕਿਸ਼ਤੀ ਨਹੀਂ ਹੈ। ਹੁਣ ਇੱਥੇ ਇੱਕ ਗੱਲ ਦੱਸ ਦਈਏ ਕਿ ਜਿਹੜੇ ਸਮਾਜ ਸੇਵੀ ਸੰਸਥਾਵਾਂ ਉਹ ਇਹ ਗੱਲ ਕਹਿ ਰਹੀਆਂ ਕਿ ਜਿਹੜੇ ਮੰਤਰੀ, ਐਮਐਲਏ ਨੇ, ਉਹਨਾਂ ਦੀ ਫੋਟੋ ਸੈਸ਼ਨ ਵਾਸਤੇ ਕਿਸ਼ਤੀਆਂ ਵਰਤੀਆਂ ਜਾ ਰਹੀਆਂ ਨੇ। ਅਸਲ ਦੇ ਵਿੱਚ ਇਹ ਕਿਸ਼ਤੀਆਂ ਜਿਹੜੀ ਜਨਤਾ ਦੇ ਕੰਮ ਬਹੁਤ ਘੱਟ ਆਉਂਦੀਆਂ, ਰਾਸ਼ਨ ਵੰਡਣ ਵਾਲਿਆਂ ਦੇ ਕੰਮ ਘੱਟ ਆਉਂਦੀਆਂ। ਦੂਜੇ ਪਾਸੇ ਜਿਹੜੇ ਸੈਲੀਬ੍ਰਿਟੀ ਨੇ, ਜਿਹੜੇ ਸਾਡੇ ਗਾਇਕ ਨੇ, ਕਲਾਕਾਰ ਨੇ, ਅਦਾਕਾਰ ਨੇ, ਉਹ ਜਿਵੇਂ ਕਰਨ ਔਜਲਾ ਹੋ ਗਿਆ, ਬੰਟੀ ਬੈਂਸ ਹੋ ਗਿਆ ਜਾਂ ਕਪਿਲ ਸ਼ਰਮਾ, ਇਹ ਜਿਹੜੇ ਲੋਕ ਆ ਜਿਹੜੇ ਉਹ ਜ਼ਰੂਰ ਜਿਹੜੀ ਹੈ ਉਹ ਸੇਵਾਵਾਂ ਦੇ ਰਹੇ ਨੇ। ਇੱਕ ਰਤਨ ਢਿੱਲੋਂ ਨਾਮ ਦੇ ਬੰਦੇ ਨੇ, ਉਹਨਾਂ ਨੇ ਵੀ ਕਿਸ਼ਤੀਆਂ ਦਿੱਤੀਆਂ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੰਨੀ ਸਥਿਤੀ ਮਾੜੀ ਹੈ ਪਰ ਉਸ ਤੋਂ ਅੱਗੇ ਕਿਸ਼ਤੀਆਂ ਨਾ ਹੋਣ ਕਰਕੇ ਲੋਕਾਂ ਤੱਕ ਰਾਸ਼ਨ ਪਹੁੰਚਾਉਣਾ, ਇਹ ਸਭ ਕਾਸੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਦਿੱਕਤਾਂ ਆਉਂਦੀਆਂ ਨੇ। ਪਰ ਸਰਕਾਰ ਦੀ ਜੇ ਗੱਲ ਕਹਿ ਲਈਏ ਕਿ ਉਹ ਕਿਸ ਪਾਸੇ ਨੂੰ ਜਾ ਰਹੀ ਹੈ ਕਿ ਹਾਲੇ ਤੱਕ ਕਿਸ਼ਤੀਆਂ ਦਾ ਪ੍ਰਬੰਧ ਵੀ ਨਹੀਂ ਕੀਤਾ। ਉਸ ਤੋਂ ਅੱਗੇ ਦੱਸ ਦਈਏ ਕਿ ਐਮਐਲਏ, ਇੱਕ ਪੰਜਾਬੀ ਗਾਇਕ ਨੇ ਇਹ ਗੱਲ ਦੱਸੀ ਹੈ। ਇਹ ਸਾਰੀ ਜਿਹੜੀ ਖਬਰ ਹੈ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ ਤੇ ਬਹੁਤ ਹੀ ਜਿਹੜੇ ਕਾਬਲ ਪੱਤਰਕਾਰ ਨੇ ਦਿਵਿਆ ਗੋਇਲ, ਜਿਹੜੇ ਬੜੇ ਤੱਥਾਂ ਸਹਿਤ ਗੱਲ ਲੈ ਕੇ ਆਉਂਦੇ ਨੇ, ਉਹਨਾਂ ਦੀ ਇਹ ਖਬਰ ਹੈ। ਉਹਨਾਂ ਨੇ ਸਰਕਾਰੀ ਡਾਟਿਆਂ ਦੇ ਬਿਹਾਫ ਤੇ ਗੱਲ ਕੀਤੀ ਹੈ। ਉਹ ਕਹਿੰਦੇ ਕਿ ਇੱਕ ਜਸਵੀਰ ਦੱਸੀ ਦੱਸ ਰਹੇ ਨੇ ਕਿ ਇੱਕ ਜਗ੍ਹਾ ਦੇ ਉੱਤੇ ਸਰਕਾਰੀ ਕਿਸ਼ਤੀ ਸੀ ਤਾਂ ਐਮਐਲਏ ਕਹਿੰਦਾ ਕਿ ਜਦੋਂ ਤੱਕ ਮੈਂ ਨਾ ਆਇਆ ਤਾਂ ਉਹ ਕਿਸ਼ਤੀ ਨਾ ਚਲਾਈ ਜਾਵੇ। ਇਹ ਹਾਲਾਤ ਨੇ, ਮਤਲਬ ਜਿਹੜੇ ਸੂਬੇ ਦੇ ਵਿੱਚ ਪਤਾ ਹੈ ਕਿ ਹੜ੍ਹ ਆ ਸਕਦੇ ਨੇ, ਕਿਸੇ ਤਰੀਕੇ ਦੀ ਵੀ ਸਿਚੁਏਸ਼ਨ ਬਣ ਸਕਦੀ ਹੈ, ਉਹ ਸਿਚੁਏਸ਼ਨ ਨਾਲ ਨਜਿੱਠਣ ਦੇ ਲਈ, ਨਵੀਆਂ ਕਿਸ਼ਤੀਆਂ ਖਰੀਦਣ ਲਈ ਅਜਿਹਾ ਕੋਈ ਪ੍ਰਬੰਧ ਨਹੀਂ ਹੈ। ਜੇ ਸਮਾਜ ਸੇਵੀ ਸੰਸਥਾਵਾਂ ਨਾ ਹੋਣ, ਜੇ ਸਾਡੇ ਪੰਜਾਬ ਦੀਆਂ ਚੈਰੀਟੇਬਲ ਸੰਸਥਾਵਾਂ, ਗਾਇਕ ਜਾਂ ਜਿਹੜੇ ਲੋਕ ਪੰਜਾਬ ਨੂੰ ਪਿਆਰ ਕਰਦੇ ਉਹ ਨਾ ਹੋਣ, ਤਾਂ ਬਹੁਤੇ ਲੋਕਾਂ ਤੱਕ ਸਮਾਨ ਨਾ ਪਹੁੰਚੇ। ਉਸ ਤੋਂ ਅੱਗੇ ਕਿ ਜੇ ਜਿਹੜੀਆਂ ਬਾਕੀ ਕਿਸ਼ਤੀਆਂ NDRF ਦੀਆਂ ਨੇ, ਫੌਜ ਦੀਆਂ ਨੇ, ਉਹ ਕਿਸ਼ਤੀਆਂ ਜ਼ਰੂਰ ਜਿਹੜੀਆਂ ਉਹ ਨਾਲ ਕੰਮ ਕਰ ਰਹੀਆਂ ਨੇ ਜਾਂ ਸਮਾਜ ਸੇਵੀ ਸੰਸਥਾ ਦੀਆਂ ਨੇ। ਸਰਕਾਰ ਦੀਆਂ ਕਿਸ਼ਤੀਆਂ ਦਾ ਬਹੁਤ ਬੁਰਾ ਹਾਲ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਕਿਸ਼ਤੀਆਂ ਤਾਂ ਨਹੀਂ ਦਿੱਤੀਆਂ, ਪਰ ਇਹ ਕਿਹਾ ਗਿਆ ਸੀ ਕਿ ਅਸੀਂ ਆਪਣਾ ਹੈਲੀਕਾਪਟਰ ਛੱਡ ਚੱਲੇ ਹਾਂ, ਤੇ ਉਹ ਹੈਲੀਕਾਪਟਰ ਵੀ ਜ਼ਿਆਦਾਤਰ ਉਹਨਾਂ ਦੇ ਹਲਕਾ ਇੰਚਾਰਜ ਤੇ ਐਮਐਲਏਆਂ ਦੇ ਫੋਟੋ ਸੈਸ਼ਨ ਦੇ ਕੰਮ ਹੀ ਆਇਆ ਕਿ ਉਹ ਵਿੱਚ ਬੈਠ ਕੇ ਇੱਕ ਰੀਲ ਪਾ ਆਉਂਦੇ ਸੀਗੇ, ਉਹ ਇਸ ਕੰਮ ਆਇਆ। ਤੇ ਦੂਜੇ ਪਾਸੇ ਪੰਜਾਬ ਦੇ ਤਿੰਨ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ, ਹਰਭਜਨ ਸਿੰਘ ਈਟੀਓ ਤੇ ਬਰਿੰਦਰ ਗੋਇਲ, ਉਹ ਜਦੋਂ ਇੱਕ ਕਿਸ਼ਤੀ ਦੇ ਵਿੱਚ ਜਾ ਰਹੇ ਸੀ ਤਾਂ ਫੀਲ ਲੈ ਰਹੇ ਸੀ ਕਿ ਲਗਜ਼ਰੀ ਕਰੂਜ਼ ਟ੍ਰਿਪ ਦੀ, ਕਿ ਜਦੋਂ ਅਸੀਂ ਸਵੀਡਨ ਤੇ ਗੋਆ ਗਏ ਸੀ ਤਾਂ ਉੱਥੇ ਵੀ ਅਜਿਹਾ ਕੋਈ ਸੀ। ਇੱਕ ਪਾਸੇ ਹੜ੍ਹ ਆਇਆ, ਇੱਕ ਪਾਸੇ ਫੀਲਿੰਗਾਂ ਸਮੁੰਦਰਾਂ ਦੀਆਂ ਲੈ ਰਹੇ ਸੀ। ਤਾਂ ਇਹ ਸਥਿਤੀ ਹੈ ਪੰਜਾਬ ਦੇ ਵਿੱਚ ਸਰਕਾਰੀ ਕਿਸ਼ਤੀਆਂ ਦੀ ਕਿ ਪੰਜਾਬ ਸਰਕਾਰ ਕੋਲ 257 ਕਿਸ਼ਤੀਆਂ ਤੇ 114 ਦੇ ਕਰੀਬ ਹੀ ਇੰਜਨ ਨੇ। ਇਹ ਹਾਲਾਤ ਨੇ। ਜਿਹੜੇ ਜਿਹੜੇ ਸਭ ਤੋਂ ਵੱਧ ਹੜ੍ਹ ਦੀ ਮਾਰ ਦੇ ਵਿੱਚ ਨੇ, ਉਹਨਾਂ ਕੋਲ ਸਭ ਤੋਂ ਘੱਟ ਕਿਸ਼ਤੀਆਂ ਨੇ। ਫਿਰ ਜਿਹੜੀਆਂ ਕਿਸ਼ਤੀਆਂ ਬਿਨਾਂ ਇੰਜਨ ਤੋਂ ਨੇ, ਉਹ ਹੜ੍ਹਾਂ ਵਿੱਚ ਚਲਾਉਣੀਆਂ ਅਸੰਭਵ ਹੀ ਹੋ ਜਾਂਦੀਆਂ, ਕਿਉਂਕਿ ਚੱਪੂ ਕੌਣ ਚਲਾਵੇ? ਪਾਣੀ ਕਈ ਜਗ੍ਹਾ ਬਹੁਤ ਜ਼ਿਆਦਾ ਹੁੰਦਾ, ਕਈ ਜਗ੍ਹਾ ਬਹੁਤ ਥੋੜ੍ਹਾ ਹੁੰਦਾ। ਸੋ ਇਸ ਕਰਕੇ ਬਹੁਤ ਜ਼ਿਆਦਾ ਫਿਜ਼ੀਕਲ ਵਰਕ ਲੱਗਦਾ। ਚਾਰ ਬੰਦੇ ਕਿਸ਼ਤੀ ਚਲਾਉਣਗੇ ਤੇ ਫਿਰ ਉਹ ਸਮਾਨ ਲੈ ਕੇ ਜਾਣਗੇ, ਤੇ ਕਿਹੜੇ ਨੂੰ ਲੈ ਕੇ ਆਉਣਗੇ ਤੇ ਕਿਹਨੂੰ ਛੱਡ ਕੇ ਆਉਣਗੇ? ਸੋ ਇਹ ਚੀਜ਼ ਦੀ ਸਥਿਤੀ ਇੱਥੋਂ ਤੱਕ ਬਣੀ ਹੈ। ਇਹ ਦੱਸਣ ਦਾ ਮਕਸਦ ਇੰਨਾ ਹੀ ਹੈ ਕਿ ਸਰਕਾਰੀ ਪ੍ਰਬੰਧ ਕਿਸ ਤਰੀਕੇ ਦੇ ਸਾਡੇ ਹੜ੍ਹਾਂ ਨਾਲ ਨਜਿੱਠਣ ਦੇ ਲਈ।